ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਅੱਜ ਆਪਾਂ ਪਹੁੰਚੇ ਹਾਂ ਮਲੋਟ ਟਰੈਕਟਰ ਮੰਡੀ ਤੇ। ਮੰਡੀ ਲੱਗੀ ਹੋਈ ਆ, ਟਰੈਕਟਰ ਕਾਫੀ ਆ ਜਾ ਰਹੇ ਆ। ਜੇ ਤੁਸੀਂ ਸਾਡੇ YouTube channel ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਵੀਡੀਓ ਵੇਖ ਕੇ ਬਾਈ ਛੱਡਿਆ ਨਾ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਿਆ ਕਰੋ, ਤਾਂ ਕਿ ਵੱਧ ਤੋਂ ਵੱਧ ਕਿਸਾਨ ਭਰਾਵਾਂ ਕੋਲੇ ਵੀਡੀਓ ਜਾਵੇ ਤੇ ਉਹ ਆਪਣੇ ਘਰ ਬੈਠਿਆਂ ਟਰੈਕਟਰਾਂ ਦੇ ਰੇਟਾਂ ਦੀ ਜਾਣਕਾਰੀ ਪ੍ਰਾਪਤ ਕਰਨ। ਲਓ ਜੀ, ਆਪਾਂ ਤੁਹਾਨੂੰ ਵਿਖਾ ਰਹੇ ਹਾਂ ਅੱਜ ਮਲੋਟ ਮੰਡੀ ਦਾ ਪਹਿਲਾ ਟਰੈਕਟਰ ਸੋਨਾਲੀਕਾ 750 ਜੀ। ਜਿਹੜੇ ਟਾਇਰਾਂ ਦੀ ਕੰਡੀਸ਼ਨ ਆ ਠੀਕ ਠਾਕ ਹੈ ਜੀ। ਬੈਕ ਸਾਈਡ ਦੇ ਟਾਇਰ MRF ਦੇ ਆ, 14 9 28 ਦੇ। ਰੰਗ ਬੰਨ ਤੁਸੀਂ ਵੀਡੀਓ 'ਚ ਆਪ ਦੇਖੋ, ਕੋਸ਼ਿਸ਼ ਕਰੀਦੀ ਹੈ ਕਿ ਤੁਹਾਨੂੰ ਸਾਰਾ ਰੰਗ ਬੰਨ ਦਿਖਾਇਆ ਜਾਵੇ। ਮੂਹਰਲੇ ਟਾਇਰ ਜਿਹੜੇ ਇਸ ਦੇ, ਜਾਣੀ ਕਿ ਆਪਾਂ ਫਰੰਟ ਵਾਲੇ ਟਾਇਰ ਕਹਿ ਦਈਏ, ਨਵੇਂ ਆ। 2000 ਮਾਡਲ ਆ, 1,60,000 ਰੁਪਈਆ ਡਿਮਾਂਡ ਹੈ ਜੀ। ਉਹਦੇ ਨਾਲ ਹੀ 3610 ਫੋਰਡ ਆ ਖੜਾ ਜੀ ਸਾਹਮਣੇ ਇੱਕ। ਇਹਦੇ ਟਾਇਰਾਂ ਦੀ ਕੰਡੀਸ਼ਨ ਬਿਲਕੁਲ ਸਾਫ਼ ਸੁਥਰੀ ਆ, ਰੰਗ ਬੰਨ ਜੋ ਵੀ ਹੈ ਜੈਨੂਅਨ ਆ, ਤੁਸੀਂ ਦੇਖ ਸਕਦੇ ਆ। ਇਹ 92 ਮਾਡਲ ਆ, 2,10,000 ਰੁਪਈਆ ਡਿਮਾਂਡ ਆ। ਮਗਰਾਟ ਵਗੈਰਾ ਸਾਫ਼ ਹੈ ਜੀ ਇਹਦੇ। ਉਹਦੇ ਨਾਲ ਆ ਗਿਆ ਜੀ ਮਹਿੰਦਰਾ, ਰੰਗ ਬੰਨ ਨਾਲੋਂ ਬਿਲਕੁਲ ਸਾਫ਼ ਸੁਥਰਾ ਟਰੈਕਟਰ ਹੈ ਜੀ 265। ਟਾਇਰਾਂ ਦੀ ਕੰਡੀਸ਼ਨ ਵੀ ਬਿਲਕੁਲ ਸਾਫ਼ ਸੁਥਰੀ ਹੈ, 12 4 28 ਦੇ ਬੈਕ ਸਾਈਡ ਦੇ ਟਾਇਰ ਆ, ਪੋਲੋ ਕੰਪਨੀ ਦੇ ਆ। ਤੇ ਜੇ ਇਸ ਦੇ ਮਾਡਲ ਦੀ ਗੱਲ ਕਰੀਏ 2011 ਜੀ, ਤੇ ਬਾਈ ਦੀ ਡਿਮਾਂਡ 2,70,000 ਰੁਪਈਆ ਜੀ। ਇੱਕ ਇਸ ਦੇ ਨਾਲ ਇੱਕ ਟਰਾਲੀ ਆ ਗਈ ਬੈੱਡ ਵਾਲੀ, ਤੇ ਜੋ ਕਿ ਸਾਫ਼ ਸੁਥਰੇ ਕੰਡੀਸ਼ਨ ਦੀ ਟਰਾਲੀ ਆ। ਪੂਰਾ 1.5 ਲੱਖ ਰੁਪਈਆ ਡਿਮਾਂਡ ਆ ਬਾਈ ਦੀ। ਟਾਇਰਾਂ ਦੀ ਕੰਡੀਸ਼ਨ ਵੀ ਸਾਫ਼ ਪਈ ਆ। ਬੈੱਡ ਤੁਹਾਨੂੰ ਦਿਖਾਈ ਦੇ ਰਿਹਾ, ਜੋ ਵੀ ਉੱਪਰ ਲੱਗਿਆ ਉਹ ਇਸ ਦੇ ਨਾਲ ਆ। ਤੇ ਬੈਕ ਸਾਈਡ ਤੋਂ ਤੁਹਾਨੂੰ ਦਿਖਾ ਦਿੰਦੇ ਹਾਂ, ਇਸ ਤਰ੍ਹਾਂ ਬਣੀ ਹੋਈ ਆ ਤੇ ਨਵੀਂ ਟਰਾਲੀ ਆ। ਚਾਦਰ ਵੇਖਣ ਦੀ ਵੀ ਕੋਸ਼ਿਸ਼ ਕਰਦੇ ਆ, ਬਿਲਕੁਲ ਸਾਫ਼ ਸੁਥਰੀ ਹੈ ਜੀ। ਤੇ ਡਾਲਾ ਤੁਸੀਂ ਦੇਖ ਸਕਦੇ ਹੋ, ਦੋ ਸਾਈਡਾਂ ਤੋਂ ਖੁੱਲ੍ਹਦਾ ਕੀਤਾ ਬਾਈ ਜੀ ਨੇ। ਤੇ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ, ਥੱਲੇ ਦੀ ਕੰਡੀਸ਼ਨ ਵੀ ਇਸ ਦੀ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਸਾਫ਼ ਹੈ ਜੀ, ਜੈਕ ਵਾਲੀ ਟਰਾਲੀ ਹੈ ਬਿਲਕੁਲ। ਤੁਸੀਂ ਚੰਗੀ ਤਰ੍ਹਾਂ ਨੀਚੇ ਵਾਲਾ ਹਿੱਸਾ ਵੀ ਦੇਖ ਸਕਦੇ ਹੋ। ਤੇ ਇਸ ਦੀ ਜੋ ਡਿਮਾਂਡ ਆ 1.5 ਲੱਖ ਰੁਪਈਆ ਹੈ। ਚਲੋ ਜੀ, ਉਸ ਦੇ ਨਾਲ ਤੁਹਾਨੂੰ ਹੋਰ ਟਰੈਕਟਰ ਦਿਖਾਣੇ ਆ। ਮਹਿੰਦਰਾ ਆ ਗਿਆ ਜੀ 265 DI। ਟਾਇਰਾਂ ਦੀ ਕੰਡੀਸ਼ਨ ਠੀਕ ਠਾਕ ਹੈ ਜੀ, ਘਾਸੇ ਹੀ ਪਏ ਹੋਏ ਨੇ ਟਾਇਰ, ਜੇਕੇ ਦੇ ਟਾਇਰ ਆ ਬੈਕ ਸਾਈਡ ਦੇ। ਤੇ ਰੰਗ ਬੰਨ ਤੁਸੀਂ ਵੀਡੀਓ 'ਚ ਆਪ ਦੇਖੋ ਟਰੈਕਟਰ ਦਾ ਕੀ ਆ। ਤੇ ਮਾਡਲ ਆ ਜੀ ਇਹ 92, 1,31,000 ਰੁਪਈਆ ਡਿਮਾਂਡ ਹੈ ਜੀ। ਉਸ ਦੇ ਨਾਲ ਆ ਗਈ ਸਵਰਾਜ 735, ਜਿਹੜੀ ਇਹਦੇ ਬੈਕ ਸਾਈਡ ਦੇ ਟਾਇਰ ਬਿਲਕੁਲ ਸਾਫ਼ ਸੁਥਰੇ ਪਏ ਨੇ, ਜੇਕੇ ਦੇ ਟਾਇਰ ਨੇ ਤੇ ਸਾਈਜ਼ 12 4 28 ਆ। ਰੰਗ ਬੰਨ ਤੁਸੀਂ ਵੀਡੀਓ 'ਚ ਆਪ ਦੇਖ ਸਕਦੇ ਆ ਟਰੈਕਟਰ ਦਾ। ਮਾਡਲ ਆ 91, 1,35,000 ਰੁਪਈਆ ਡਿਮਾਂਡ ਹੈ ਜੀ ਇਸ ਟਰੈਕਟਰ ਦੀ। ਇਹਦਾ ਜੋ ਪੰਪ ਆ ਉਹ ਬਾਹਰ ਨਹੀਂ ਕਰਵਾਇਆ ਹੋਇਆ, ਜਿਵੇਂ ਕੰਪਨੀ ਵੱਲੋਂ ਆਇਆ ਟਰੈਕਟਰ ਸੀ ਉਸੇ ਤਰ੍ਹਾਂ ਹੀ ਹੈ। ਉਹਦੇ ਨਾਲ ਆ ਗਿਆ 3600 ਫੋਰਡ।
ਰੰਗ ਬੰਨ ਜੈਨੂਅਨ ਆ ਇਸ ਦਾ। ਮਾਡਲ ਇਹ 95 ਆ ਜੀ। ਤੇ ਰੇਟ ਦੀ ਗੱਲ ਕਰੀਏ ਤਾਂ ਇਸ ਦਾ ਰੇਟ ਹੈਗਾ ਜੀ 1,40,000 ਰੁਪਈਆ। ਟਾਇਰਾਂ ਦੀ ਕੰਡੀਸ਼ਨ ਠੀਕ ਠਾਕ ਆ ਜੀ। ਬੈਕ ਸਾਈਡ ਦੇ ਟਾਇਰ ਆ ਜਿਹੜੇ ਪੋਲੋ ਕੰਪਨੀ ਦੇ ਆ, 13 6 28 ਸਾਈਜ਼ ਆ ਜੀ। ਲਓ ਜੀ, ਉਸ ਦੇ ਨਾਲ ਇੱਕ ਆਇਸ਼ਰ ਆ ਗਿਆ ਜੀ, 99 ਮਾਡਲ ਆ ਜੀ, 1,20,000 ਰੁਪਈਆ ਡਿਮਾਂਡ ਆ। ਟਾਇਰ ਇਸ ਦੇ ਘਾਸੇ ਪਏ ਹੋਏ ਆ, ਰੰਗ ਬੰਨ ਤੁਸੀਂ ਦੇਖ ਸਕਦੇ ਆ। ਉਸ ਦੇ ਨਾਲ ਆ ਗਿਆ ਜੀ ਸਵਰਾਜ 855। ਟਰੈਕਟਰ ਦਾ ਰੰਗ ਬੰਨ ਬਿਲਕੁਲ ਸਾਫ਼ ਆ ਜੀ। ਤੇ ਜੇ ਟਾਇਰਾਂ ਦੀ ਗੱਲ ਕਰੀਏ ਤਾਂ ਪੋਲੋ ਕੰਪਨੀ ਦੇ ਟਾਇਰ ਆ, ਬੈਕ ਸਾਈਡ ਦੇ 14 9 28 ਸਾਈਜ਼ ਆ। ਮਾਡਲ ਆ 2017 ਤੇ ਡਿਮਾਂਡ ਬਾਈ ਦੀ ਹੈਗੀ 4,95,000 ਰੁਪਈਆ। ਤੁਸੀਂ ਦੇਖੋ ਜੀ ਚੰਗੀ ਤਰ੍ਹਾਂ। ਤੇ ਉਸ ਦੇ ਨਾਲ ਇੱਕ ਟਰੈਕਟਰ ਚਲੋ ਮੰਡੀ ਤੇ ਹੁਣੇ ਆਇਆ, ਬਾਈ ਮਾਡਲ ਲਾ ਰਹੇ ਆ ਤੇ ਟਰੈਕਟਰ ਦੀ ਕੰਡੀਸ਼ਨ ਵਿਖਾਉਣੇ ਆ ਤੁਹਾਨੂੰ ਕਿਸੇ ਕਿਸਾਨ ਭਰਾ ਦਾ। 2021 ਮਾਡਲ ਆ ਜੀ ਇਹ, ਬਿਲਕੁਲ ਨਵਾਂ ਟਰੈਕਟਰ ਆ, ਕਿਤੇ ਝਰੀਟ ਵੀ ਨਹੀਂ ਆਈ ਹੋਈ ਰੰਗ ਤੇ। ਤੇ BKT ਦੇ ਟਾਇਰ ਆ ਬੈਕ ਸਾਈਡ ਦੇ, 14 9 28 ਸਾਈਜ਼ ਆ ਜੀ ਟਾਇਰਾਂ ਦਾ। ਕੰਡੀਸ਼ਨ ਐਲੋ ਬਿਲਕੁਲ ਓਕੇ ਹੈ ਜੀ ਟਰੈਕਟਰ, ਤੁਸੀਂ ਦੇਖ ਸਕਦੇ ਹੋ। ਲਓ ਜੀ, ਪੂਰਾ 6 ਲੱਖ ਡਿਮਾਂਡ ਆ। ਪੰਜਾਬ ਨੰਬਰ ਇਹ ਸੋਨਾਲੀਕਾ 750 ਟਰੈਕਟਰ ਆ ਜੀ। ਉਸ ਦੇ ਨਾਲ ਆ ਗਿਆ ਜੀ ਆਇਸ਼ਰ 95 ਮਾਡਲ, ਇਹ ਪੂਰਾ 99,000 ਦਾ ਜੀ। ਰੰਗ ਬੰਨ ਤੁਸੀਂ ਆਪ ਦੇਖੋ ਤੇ ਟਾਇਰ ਤਾਂ ਘਾਸੇ ਪਏ ਹੋਏ ਨੇ ਇਸ ਟਰੈਕਟਰ ਦੇ। ਉਹਦੇ ਨਾਲ ਜਿਹੜਾ ਆ ਗਿਆ ਜੀ 98 ਆ, ਇਹ 1,20,000 ਦਾ ਜੀ। ਇਸ ਦੇ ਵੀ ਟਾਇਰ ਘਾਸੇ ਪਏ ਹੋਏ, ਰੰਗ ਬੰਨ ਤੁਸੀਂ ਆਪ ਦੇਖ ਸਕਦੇ। ਉਸ ਦੇ ਨਾਲ ਆ ਗਿਆ ਜੀ 750 ਸੋਨਾਲੀਕਾ। ਟਾਇਰਾਂ ਦੀ ਕੰਡੀਸ਼ਨ ਠੀਕ ਠਾਕ ਆ ਜੀ, ਸੀਐਟ ਦੇ ਟਾਇਰ ਆ ਬੈਕ ਸਾਈਡ ਦੇ, 14 9 28 ਸਾਈਜ਼ ਆ। ਤੇ ਰੰਗ ਬੰਨ ਤੁਸੀਂ ਵੀਡੀਓ 'ਚ ਦੇਖਣ ਦੀ ਕੋਸ਼ਿਸ਼ ਕਰੋ ਟਰੈਕਟਰ ਦੀ। ਤੇ ਆਪਾਂ ਜੇ ਮਾਡਲ ਦੀ ਗੱਲ ਕਰੀਏ ਹੈਗਾ 2004 ਤੇ ਡਿਮਾਂਡ 2,40,000 ਰੁਪਈਆ ਜੀ। ਉਹਦੇ ਨਾਲ ਆ ਗਿਆ ਫਾਰਮ 50 ਜੀ, ਇਹ ਹੈਗਾ ਜੀ 96 ਮਾਡਲ ਆ ਤੇ ਰੇਟ 1,55,000 ਰੁਪਈਆ ਡਿਮਾਂਡ ਆ। ਟਾਇਰਾਂ ਦੀ ਕੰਡੀਸ਼ਨ ਜਿਹੜੀ ਆ ਠੀਕ ਠਾਕ ਆ, 60 ਪੈਸੇ ਆਪਾਂ ਬੈਕ ਸਾਈਡ ਦੇ ਟਾਇਰ ਇਸ ਦੇ ਕਹਿ ਸਕਦੇ ਹਾਂ। ਬਿਰਲਾ ਦੇ ਟਾਇਰ ਆ, 13 6 28 ਸਾਈਜ਼ ਆ ਜੀ। ਉਹਦੇ ਨਾਲ ਆ ਗਿਆ ਜੀ DI 750 Sonalika.
ਟਾਇਰਾਂ ਦੀ ਕੰਡੀਸ਼ਨ ਬਿਲਕੁਲ ਠੀਕ ਠਾਕ ਕਹਿ ਸਕਦੇ ਹਾਂ ਆਪਾਂ। MRF ਦੇ ਬੈਕ ਸਾਈਡ ਦੇ ਟਾਇਰ ਆ। ਸਾਈਜ਼ ਜਿਹੜਾ ਇਸ ਦਾ ਹੈਗਾ ਜੀ, ਉਹ ਤੁਹਾਨੂੰ ਜ਼ਰੂਰ ਦੱਸਾਂਗੇ। 16 ਦਾ ਲੱਗਦਾ ਵੇਖਣ 'ਚ, ਦੇਖ ਕੇ ਦੱਸ ਵੀ ਦਿੰਦਾ। ਰੰਗ ਬੰਨ ਨਾਲੋਂ ਟਰੈਕਟਰ ਸਾਫ਼ ਆ। 16 9 28 ਸਾਈਜ਼ ਆ ਜੀ। 2018 ਮਾਡਲ ਆ, 5,25,000 ਰੁਪਈਆ ਡਿਮਾਂਡ ਆ ਜੀ। ਉਹਦੇ ਨਾਲ ਆ ਗਿਆ ਸਵਰਾਜ 855, ਪੰਜਾਬ ਨੰਬਰ ਹੈ ਜੀ ਇਹ ਟਰੈਕਟਰ। ਉਹ ਜਿਹੜਾ ਪਹਿਲਾਂ ਵਾਲਾ ਟਰੈਕਟਰ ਸੀ, ਉਹ ਹਰਿਆਣਾ ਨੰਬਰ ਸੀ ਜੀ। ਇਹ ਪੰਜਾਬ ਨੰਬਰ ਆ ਸਵਰਾਜ ਟਰੈਕਟਰ। ਜਿਹੜੇ ਇਹਦੇ ਟਾਇਰ ਆ, ਠੀਕ ਠਾਕ ਕੰਡੀਸ਼ਨ ਦੇ ਪਏ ਜੀ। ਬੈਕ ਸਾਈਡ ਦੇ ਟਾਇਰ ਪੋਲੋ ਕੰਪਨੀ ਦੇ, 14 9 28 ਸਾਈਜ਼ ਆ ਜੀ। ਤੇ ਇਸ ਦਾ ਮਾਡਲ ਵੀ ਤੁਹਾਨੂੰ ਜ਼ਰੂਰ ਦੱਸਾਂਗੇ ਜੀ ਤੇ ਰੇਟ ਵੀ ਜ਼ਰੂਰ ਤੁਹਾਡੇ ਨਾਲ ਸ਼ੇਅਰ ਕਰਾਂਗੇ। ਮਾਡਲ ਹੈਗਾ 2013 ਜੀ ਤੇ ਡਿਮਾਂਡ ਹੈਗੀ ਹੈ 4,30,000 ਰੁਪਈਆ ਜੀ ਮਾਲਕ ਦੀ। ਉਹਦੇ ਨਾਲ 744 ਆ ਗਿਆ ਜੀ। ਪੰਜਾਬ ਨੰਬਰ ਟਰੈਕਟਰ ਇਹ ਵੀ ਹੈ ਜੀ, PB 14, 744। ਤੇ ਰੰਗ ਬੰਨ ਤੁਸੀਂ ਵੀਡੀਓ 'ਚ ਦੇਖੋ, ਸਾਫ ਪਿਆ ਟਰੈਕਟਰ ਦਾ। ਜਿਹੜੇ ਟਾਇਰ ਆ, ਠੀਕ ਠਾਕ ਕੰਡੀਸ਼ਨ ਦੇ ਆ। 14 9 28 ਦੇ ਬੈਕ ਸਾਈਡ ਦੇ ਟਾਇਰ ਆ ਜੀ ਇਸ ਦੇ ਟਰੈਕਟਰ ਦੇ, ਪੋਲੋ ਕੰਪਨੀ ਹੈ ਜੀ। ਉਹਦੇ ਨਾਲ ਆ ਗਏ 911, 98 ਮਾਡਲ ਆ ਜੀ। 2,55,000 ਰੁਪਈਆ ਡਿਮਾਂਡ ਆ। ਤੁਸੀਂ ਵੀਡੀਓ 'ਚ ਟਰੈਕਟਰ ਦੇਖ ਸਕਦੇ ਆ। ਤੇ ਉਸ ਜਿਹੜੇ ਇਸ ਦੇ ਟਾਇਰ ਆ ਬੈਕ ਸਾਈਡ ਦੇ, ਗੁੱਡਈਅਰ ਦੇ ਆ, 16 9 28 ਸਾਈਜ਼ ਆ। ਇਹ ਆਪਾਂ ਕਹਿ ਸਕਦੇ ਹਾਂ ਵੀ 40 ਕੁ ਪੈਸੇ ਟਾਇਰ ਹੋਣਗੇ ਜੀ ਇਸ ਟਰੈਕਟਰ ਦੇ। ਉਸ ਦੇ ਨਾਲ ਆ ਗਿਆ ਜੀ ਸਵਰਾਜ 744, ਇਹ 2009 ਮਾਡਲ ਆ ਜੀ। 3,15,000 ਰੁਪਈਆ ਡਿਮਾਂਡ ਆ। ਰੰਗ ਬੰਨ ਤੁਸੀਂ ਵੀਡੀਓ 'ਚ ਦੇਖੋ ਤੇ ਟਾਇਰਾਂ ਦੀ ਕੰਡੀਸ਼ਨ ਠੀਕ ਠਾਕ ਪਈ ਹੈ ਜੀ। ਆਪਾਂ ਕਹਿ ਸਕਦੇ ਹਾਂ ਵੀ 50 ਪੈਸੇ ਇਸ ਦੇ ਟਾਇਰ ਹੈਗੇ ਆ ਜੀ ਇਸ ਟਾਈਮ। ਤੇ ਆਪਾਂ ਤੁਹਾਨੂੰ ਕੰਪਨੀ ਵੀ ਟਾਇਰਾਂ ਦੀ ਦੱਸ ਦਿੰਦੇ ਹਾਂ ਜੀ ਜ਼ਰੂਰ। ਗੁੱਡਈਅਰ ਦੇ ਟਾਇਰ ਆ, 14 9 28 ਸਾਈਜ਼ ਹੈ ਜੀ ਇਹਨਾਂ ਦਾ। ਉਹਦੇ ਨਾਲ ਆ ਗਈ ਫਾਰਮ 45, ਪੂਰਾ 2000 ਮਾਡਲ ਆ। 2,85,000 ਰੁਪਈਆ ਡਿਮਾਂਡ ਆ। ਰੰਗ ਬੰਨ ਵੱਲੋਂ ਟਰੈਕਟਰ ਠੀਕ ਠਾਕ ਆ। ਚਾਰੇ ਟਾਇਰ ਬਿਲਕੁਲ ਸਾਫ ਸੁਥਰੇ ਆ, ਜਿਵੇਂ ਆਪਾਂ ਕਹਿ ਦਈਏ ਵੀ ਬੈਕ ਸਾਈਡ ਦੇ ਟਾਇਰ ਤਾਂ ਬਿਲਕੁਲ ਨਵੇਂ ਹੀ ਪਏ ਨੇ। ਤੇ ਪੋਲੋ ਕੰਪਨੀ ਦੇ ਆ ਟਾਇਰ, 13 6 28 ਸਾਈਜ਼ ਆ ਜੀ। ਉਸ ਦੇ ਨਾਲ ਆ ਗਿਆ ਜੀ 241 ਮੈਸੀ। ਇਸ ਦਾ ਆਪਾਂ ਮਾਡਲ ਵੀ ਤੁਹਾਨੂੰ ਦੱਸਦੇ ਹਾਂ। ਟਾਇਰਾਂ ਦੀ ਕੰਡੀਸ਼ਨ ਠੀਕ ਠਾਕ ਆ, 50 ਪੈਸੇ ਕਹਿ ਸਕਦੇ ਹਾਂ ਬੈਕ ਸਾਈਡ ਦੇ ਟਾਇਰ, ਤੇ ਮੂਹਰਲੇ ਟਾਇਰ ਘਾਸੇ ਪਏ ਹੋਏ ਨੇ। ਮਾਡਲ ਆ ਜੀ ਇਹ 2004, 2,60,000 ਰੁਪਈਆ ਡਿਮਾਂਡ ਆ। ਪੰਜਾਬ ਨੰਬਰ ਟਰੈਕਟਰ ਆ ਜੀ, PB 07। ਉਸ ਦੇ ਨਾਲ ਆ ਗਿਆ ਜੀ ਸੋਨਾਲੀਕਾ 750 RX, ਟਾਇਰਾਂ ਦੀ ਕੰਡੀਸ਼ਨ ਬਿਲਕੁਲ ਸਾਫ਼ ਸੁਥਰੀ ਹੈ ਜੀ ਇਸ ਦੀ। ਬੈਕ ਸਾਈਡ ਦੇ ਟਾਇਰ 70 ਪੈਸੇ ਕਹਿ ਸਕਦੇ ਹਾਂ। 14 9 28 ਸਾਈਜ਼ ਆ। ਕੰਪਨੀ ਹੈਗੀ ਜੀ ਅਪੋਲੋ। ਰੰਗ ਬੰਨ ਲਓ ਟਰੈਕਟਰ ਸਾਫ਼ ਆ। ਤੇ ਜੇ ਆਪਾਂ ਇਸ ਦੇ ਰੇਟ ਦੀ ਗੱਲ ਕਰੀਏ ਤੇ ਰੇਟ ਵੀ ਤੁਹਾਨੂੰ ਜ਼ਰੂਰ ਦੱਸਦੇ ਹਾਂ। ਤੇ ਮਾਰਕਾ ਕੋਈ ਵੀ ਲੱਗਿਆ ਨਹੀਂ ਹੋਇਆ ਰੇਟ ਦਾ। ਹਜੇ ਟਰੈਕਟਰ ਆ ਕੇ ਇਹ ਰੁਕਿਆ ਹੀ ਹੋਇਆ ਨਵਾਂ ਮੰਡੀ ਤੋਂ। ਉਸ ਦੇ ਨਾਲ ਆ ਗਿਆ ਸੋਨਾਲੀਕਾ 750। ਟਾਇਰਾਂ ਦੀ ਕੰਡੀਸ਼ਨ ਠੀਕ ਠਾਕ ਆ ਜੀ। 2010 ਮਾਡਲ ਆ। 3,10,000 ਰੁਪਈਆ ਡਿਮਾਂਡ ਆ। ਚਾਰੇ ਟਾਇਰ ਬਿਲਕੁਲ ਓਕੇ ਆ। ਰੰਗ ਬੰਨ ਤੁਸੀਂ ਚੰਗੀ ਤਰ੍ਹਾਂ ਦੇਖ ਸਕਦੇ ਆ, ਸਾਫ ਪਿਆ ਇਸ ਟਰੈਕਟਰ ਦਾ। ਚਲੋ ਆਪਾਂ ਤੁਹਾਨੂੰ ਕੰਪਨੀ ਟਾਇਰਾਂ ਦੀ ਜ਼ਰੂਰ ਦੱਸਾਂਗੇ। ਗੁੱਡੀਅਰ ਦੇ ਟਾਇਰ ਆ, 14 9 28 ਸਾਈਜ਼ ਹੈ ਜੀ। ਉਹਦੇ ਨਾਲ ਆ ਗਿਆ ਜੀ DI 35 Sonalika. ਇਹਦੇ ਜੋ ਮੂਹਰਲੇ ਟਾਇਰ ਆ ਸਾਫ ਸੁਥਰੀ ਕੰਡੀਸ਼ਨ ਦੇ, ਬੈਕ ਸਾਈਡ ਦੇ ਟਾਇਰਾਂ ਦੀ ਵੀ ਕੰਡੀਸ਼ਨ ਠੀਕ ਠਾਕ ਪਈ ਹੈ ਜੀ। ਤੇ ਸੋਨਾਲੀਕਾ 35 ਹੈ ਇਹ ਟਰੈਕਟਰ, 2013 ਮਾਡਲ ਆ। 2,75,000 ਰੁਪਈਆ ਡਿਮਾਂਡ ਹੈ ਜੀ। ਉਹਦੇ ਨਾਲ ਆ ਗਿਆ ਜੀ 2014 ਮਾਡਲ 855, 4,65,000 ਰੁਪਈਆ ਡਿਮਾਂਡ ਆ। ਮੂਹਰਲੇ ਟਾਇਰ ਬਿਲਕੁਲ ਯਾਨੀ ਕਿ ਫਰੰਟ ਵਾਲੇ ਟਾਇਰ ਨਵੇਂ ਆ ਜੀ। ਤੇ ਬੈਕ ਸਾਈਡ ਦੇ ਟਾਇਰ ਆ ਜਿਹੜੇ ਗੁੱਡੀਅਰ ਦੇ, 14 9 28 ਸਾਈਜ਼ ਆ, 50 ਪੈਸੇ ਟਾਇਰ ਬੈਕ ਸਾਈਡ ਦੇ ਪਏ ਆ। ਕਿਰਲੋਸਕਰ ਦੇ ਇੰਜਨ ਵਾਲਾ ਟਰੈਕਟਰ ਆ ਇਹ, 2014 ਮਾਡਲ ਆ, 4,65,000 ਰੁਪਈਆ ਡਿਮਾਂਡ ਆ ਜੀ ਮਾਲਕ ਦੀ। ਉਹਦੇ ਨਾਲ ਆ ਗਿਆ ਜੀ ਮਹਿੰਦਰਾ 265। ਟਾਇਰਾਂ ਦੀ ਕੰਡੀਸ਼ਨ ਠੀਕ ਠਾਕ ਪਈ ਹੈ ਇਸ ਟਰੈਕਟਰ ਦੇ। ਬੈਕ ਸਾਈਡ ਦੇ ਟਾਇਰ ਆਪਾਂ 50 ਪੈਸੇ ਕਹਿ ਸਕਦੇ ਹਾਂ। ਤੇ ਮਾਡਲ ਵੇਖ ਕੇ ਜ਼ਰੂਰ ਕੋਸ਼ਿਸ਼ ਕਰਦੇ ਹਾਂ, ਤੁਹਾਨੂੰ ਦੱਸਦੇ ਹਾਂ। ਰੰਗ ਬੰਨ ਤੁਸੀਂ ਟਰੈਕਟਰ ਦਾ ਦੇਖ ਸਕਦੇ ਆ। ਬੈਕ ਸਾਈਡ ਦੇ ਟਾਇਰ ਸੀਐਟ ਦੇ ਆ ਜੀ ਇਸ ਦੇ, 12 4 28 ਦੇ। 94 ਮਾਡਲ ਆ, 1,50,000 ਰੁਪਈਆ ਡਿਮਾਂਡ ਆ ਜੀ। ਉਸ ਦੇ ਨਾਲ ਆ ਗਿਆ ਜੀ ਮੈਸੀ 241। ਇਹ 2001 ਮਾਡਲ ਆ ਜੀ, 1,75,000 ਰੁਪਈਆ ਡਿਮਾਂਡ ਆ। ਮੂਹਰਲੇ ਟਾਇਰਾਂ ਦੀ ਕੰਡੀਸ਼ਨ ਸਾਫ਼ ਪਈ ਆ ਫਰੰਟ ਵਾਲਿਆਂ ਦੀ। ਬੈਕ ਸਾਈਡ ਦੇ ਟਾਇਰ ਆਪਾਂ 40 ਕੁ ਪੈਸੇ ਕਹਿ ਸਕਦੇ ਹਾਂ, MRF ਦੇ ਬੈਕ ਸਾਈਡ ਦੇ ਟਾਇਰ ਆ ਜੀ। ਉਸ ਦੇ ਨਾਲ ਆ ਗਿਆ ਜੀ 575 ਮਹਿੰਦਰਾ DI, 94 model ਆ ਜੀ, 1,35,000 ਰੁਪਈਆ ਡਿਮਾਂਡ ਆ। ਤੇ ਟਾਇਰ ਜਿਹੜੇ ਇਸ ਦੇ ਘਾਸੇ ਪਏ ਹੋਏ ਆ, ਰੰਗ ਬੰਨ ਤੁਸੀਂ ਵੀਡੀਓ 'ਚ ਦੇਖ ਸਕਦੇ ਆ। ਉਹਦੇ ਨਾਲ 575 ਆ ਗਿਆ ਜੀ ਇੱਕ ਭੂਮੀ ਪੁੱਤਰ, ਜਿਹੜੇ ਟਾਇਰਾਂ ਦੀ ਕੰਡੀਸ਼ਨ ਠੀਕ ਠਾਕ ਆ ਜੀ। ਬੈਕ ਸਾਈਡ ਦੇ ਟਾਇਰ ਅਪੋਲੋ ਕੰਪਨੀ ਦੇ ਆ। ਸਾਈਜ਼ ਵੀ ਤੁਹਾਨੂੰ ਦੱਸ ਦਿੰਨੇ ਆ ਜੀ। ਤੇ ਜਿਵੇਂ ਆਪਾਂ ਕਹਿ ਦਈਏ 50 ਪੈਸੇ ਇਸ ਦੀ ਜਿਹੜੀ ਉਹ ਟਾਇਰਾਂ ਦੀ ਕੰਡੀਸ਼ਨ ਪਈ ਆ। 13 6 28 ਬੈਕ ਸਾਈਡ ਦੇ ਟਾਇਰ ਆ। 2002 ਮਾਡਲ ਆ, 2,60,000 ਰੁਪਈਆ ਡਿਮਾਂਡ ਆ ਜੀ।
ਉਹਦੇ ਨਾਲ ਆਈ ਮਾਡਲ 2002, 2,65,000 ਰੁਪਈਆ ਡਿਮਾਂਡ ਆ 744 ਦੀ। ਜਿਹੜੇ ਫਰੰਟ ਵਾਲੇ ਟਾਇਰ ਆ ਸਾਫ ਸੁਥਰੀ ਕੰਡੀਸ਼ਨ ਦੇ, ਬੈਕ ਸਾਈਡ ਦੇ ਟਾਇਰ ਆਪਾਂ 40 ਤੋਂ 50 ਪੈਸੇ ਕਹਿ ਸਕਦੇ ਆ। ਸਿਸਟਮ ਸਟੀਰੀਓ ਲੱਗਿਆ ਹੋਇਆ ਇਸ ਟਰੈਕਟਰ ਦੇ, ਤੁਸੀਂ ਦੇਖ ਸਕਦੇ ਆ। ਰੰਗ ਬੰਨ ਵੀ ਟਰੈਕਟਰ ਦਾ ਸਾਫ ਆ ਜੀ। ਉਸ ਦੇ ਨਾਲ ਆ ਗਈ ਅਰਜਨ 605 ਅਲਟਰਾ, 2010 ਮਾਡਲ ਆ, 3,85,000 ਰੁਪਈਆ ਡਿਮਾਂਡ ਆ। ਪੰਜਾਬ ਨੰਬਰ ਟਰੈਕਟਰ ਆ ਜੀ। ਜਿਹੜੇ ਚਾਰੇ ਟਾਇਰਾਂ ਦੀ ਕੰਡੀਸ਼ਨ ਬਿਲਕੁਲ ਓਕੇ ਆ, ਬੈਕ ਸਾਈਡ ਦੇ ਟਾਇਰ ਤਾਂ ਬਿਲਕੁਲ ਨਵੇਂ ਹੀ ਆ। BKT ਦੇ 16 9 28 ਸਾਈਜ਼ ਆ ਜੀ। ਵੀਡੀਓ ਚੰਗੀ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਵੀਡੀਓ ਵੇਖਣ ਲਈ ਧੰਨਵਾਦ।